ਦੋਸਤੋ, ਮੈਂ ਤੁਹਾਡਾ ਆਪਣਾ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਅੱਜ ਦੀ ਇਹ ਵੀਡੀਓ ਆ ਬੜੀ ਕਾਮੇਡੀ ਹੋਣ ਵਾਲੀ ਆ ਤੇ ਜੁੜੇ ਰਹੋ ਐਂਡ ਤੱਕ ਫਿਰ।
ਅੱਜ ਨਹੀਂ ਆਇਆ ਗੱਪੀ ਚਾਚਾ, ਆਉਣ ਦੇ ਉਹਨੂੰ, ਬਣਾਉਂਦੇ ਆ ਉਹਦੀ ਮੂਲੀ।
ਕੋਈ ਨਾ ਕੋਈ ਨਾ, ਬੰਨਾਂਗੇ ਚਾਚੇ ਨੂੰ, ਲਿਆਂਦਾ ਵੇ ਰੱਸਾ ਮੈਂ।
ਓਏ ਆ ਕਿਹੜਾ ਲਾਇਆ ਇਹਨੂੰ? ਮੈਂ ਨਾ ਖਾਣਾ ਹੀ ਨਹੀਂ। ਉਹ ਸਾਲਾ ਇੱਕ ਨਾ ਲੱਤ ਮੇਰੀ ਕੰਮ ਨਹੀਂ ਕਰਦੀ। ਨਹੀਂ ਆ
ਉਹ ਆ ਗਿਆ, ਆ ਗਿਆ ਗੱਪੀ।
ਭੂਤਨੀ ਆ ਗੱਪੀ ਇਹਨਾਂ ਹੈ, ਗੱਪੀ ਇਹਨਾਂ ਦੱਸ ਖਾ ਮੈਨੂੰ ਹੈ। ਚਾਚਾ, ਮੈਂ ਤੁਹਾਡਾ ਚਾਚਾ, ਹਾਂ, ਸਾਰੇ ਪਿੰਡ ਦਾ ਚਾਚਾ। ਐਵੇਂ ਨਹੀਂ ਸਾਰੇ ਪਿੰਡ ਚਾਚਾ ਚਾਚਾ ਕਹਿੰਦਾ, ਗੱਲਾਂ ਮਾਰਦੇ ਆ ਚਾਚੇ ਨਾਲ। ਹਾਂ, ਹੋਰ ਸੁਣਾਓ ਕੀ ਹਾਲ ਆ?
ਵਧੀਆ ਵਧੀਆ ਚਾਚਾ।
ਠੀਕ ਹੈ।
ਹਾਂ ਹਾਂ।
ਉਹ ਸੱਚ ਕੱਲ੍ਹ ਦੀ ਗੱਲ ਮੰਨ ਗਈ ਸੀ ਤੁਹਾਨੇ, ਵਾਹਵਾ ਹੀ ਗੱਲ ਹੋਇਆ ਮਿਆ ਸੀ ਆ।
ਕੱਲ ਚਾਚਾ ਸਾਡੇ ਗੁਆਂਢ ਟਰਾਂਸਫਾਰਮ ਚੋਰੀ ਹੋ ਗਿਆ, ਤਾਂ ਹੀ ਇੰਨੀ ਪੁਲਿਸ ਖੜੀ ਸੀ।
ਅੱਛਾ, ਸਟਾਰ ਫਾਰਮ ਚੋਰੀ ਹੋ ਗਿਆ ਤੁਹਾਨੇ। ਓਏ ਕਿਹੜੀਆਂ ਚੋਰੀਆਂ ਭਤੀਜ? ਚੋਰੀਆਂ ਨਾ ਅਸੀਂ ਕਰਦੇ ਹੁੰਦੇ ਸੀ ਅਸੀਂ। ਵੀਹ ਸਾਲ ਦਾ ਐਕਸਪੀਰੀਅੰਸ ਆ, ਵੀਹ ਸਾਲ ਦਾ ਐਕਸਪੀਰੀਅੰਸ। ਹਾਂ ਹਾਂ ਹਾਂ,
ਵੀਹ ਸਾਲ ਦਾ? ਤੈਨੂੰ ਤੈਨੂੰ ਹਰੇਕ ਚੀਜ਼ ਦੇ ਵੀਹ ਸਾਲ ਦਾ ਐਕਸਪੀਰੀਅੰਸ ਹੁੰਦਾ।
ਭੂਤਨੀ ਨੇ ਵੀਹ ਸਾਲ ਦਾ ਐਕਸਪੀਰੀਅੰਸ ਆ। ਹਾਂ, ਝੂਠ ਨਹੀਂ ਬੋਲਣਾ, ਚਾਚਾ ਕਹਿੰਦੇ ਆ ਚਾਚਾ। ਹਾਂ, ਵੱਡਾ ਬਣਿਆ ਮੈਂ ਤਾਂ ਹਰੇਕ ਗੱਲ ਚੱਕ ਕੇ ਕਰਦਾ ਆ। ਹਾਂ,
ਚੱਲ ਚਾਚਾ ਸੁਣਾ ਕੋਈ ਗੱਲ ਵੀਹ ਸਾਲ ਦੇ ਐਕਸਪੀਰੀਅੰਸ ਦੇ ਚੋਰੀ ਦੀ।
ਲੈ ਬਣੇ ਹੁਣੇ ਸੁਣ ਲਿਆ ਵੀਹ ਸਾਲ ਦੇ ਐਕਸਪੀਰੀਅੰਸ ਦੀ ਗੱਲ। ਇੱਕ ਵਾਰੀ ਨਾ ਜਾਣੀ ਦੀ ਅਸੀਂ ਗਏ, ਅਸੀਂ ਤਾਂ ਕੌਣ, ਮੈਂ ਇਕੱਲਾ ਹੀ ਸੀਗਾ, ਮੇਰਾ ਸਾਈਕਲ ਸੀਗਾ ਮੇਰੇ ਨਾਲ। ਅਸੀਂ ਗਏ ਚੋਰੀ ਕਰਨ, ਸਟਾਰ ਫਾਰਮ ਚੋਰੀ ਕਰਨ। ਸਾਰੀ ਰਾਤ ਮੈਂ ਲੱਭਦਾ ਫਿਰਦਾ ਰਿਹਾ ਚੋਰੀ ਕਰਨ ਨੂੰ ਤੇ ਮੈਨੂੰ ਕਿਤੇ ਸਟਾਰ ਫਾਰਮ ਨਹੀਂ ਮਿਲਿਆ। ਤੇ ਅੱਕਦਾ ਕੌਂਦਾ ਅੱਕ ਥੱਕ ਕੇ ਨਾ ਮੈਂ ਆ ਕੇ ਬਹਿ ਗਿਆ ਆਪਣੇ ਆ ਬੇਲੇ ਬੰਤੇ ਕਿ ਨਹੀਂ ਇਹਨਾਂ ਦੀ ਮੋਟਰ ਤੇ ਆ ਕੇ ਬਹਿ ਗਿਆ।
ਦੇਖੋ ਕਿੱਡੇ ਕਿੱਡੇ ਰੇਟ ਦਾ ਚਾਚਾ।
ਭੂਤ ਨਹੀਂ ਗਿਆ ਤੈਨੂੰ ਕੀ ਲੱਗਦਾ, ਮੈਨੂੰ ਸੁਣਨਾ ਨਹੀਂ? ਚੱਲ ਗੱਲ ਸੁਣ, ਮੈਂ ਬੇਲੇ ਬੰਤੇ ਕੀ ਮੋਟਰ ਤੇ ਆ ਕੇ ਬਹਿ ਗਿਆ ਤੇ ਜਾਣੀ ਕਿ ਮੇਰੀ ਨਾ ਨਿਗਾਹ ਪੈ ਗਈ ਉਹਨਾਂ ਦੇ ਜਨਰੇਟਰ ਤੇ। ਮੈਂ ਤਾਂ ਬਣਾ ਲਈ ਸਕੀਮ, ਆਇਆ ਦਿਮਾਗ 'ਚ ਪਲਾਨ। ਇਹ ਇਹ ਜਿਹੜਾ ਨਾ ਉਹਨਾਂ ਦਾ ਜਨਰੇਟਰ, ਇਹੀ ਚੋਰੀ ਕਰੂ। ਮੈਂ ਕੀ ਕੀਤਾ, ਮੈਂ ਜਾ ਕੇ ਲਾ ਲਿਆ ਸਾਈਕਲ ਤੇ ਖੋਲ੍ਹਿਆ ਜਨਰੇਟਰ। ਖੋਲ੍ਹ ਕੇ ਕੀ ਕੀਤਾ, ਖੜਾ ਹੋ ਕੇ ਰੱਖਿਆ ਉਹਨੂੰ ਉਹਦੇ ਖੱਬੇ ਗੋਡੇ ਤੇ। ਹਾਂ, ਇਸ ਗੋਡੇ ਤੇ ਰੱਖਿਆ, ਇਸ ਗੋਡੇ ਤੇ ਭੂਸਣੀ ਦੇ ਝਾਕਦਾ ਗਈ ਆ। ਇਸ ਗੋਡੇ ਨੇ ਰੱਖਿਆ ਜਨਰੇਟਰ। ਇੱਥੋਂ ਮੈਂ ਹਝੂਟਾ ਮਾਰ ਕੇ ਤੇ ਉਹਦੇ ਸਾਈਕਲ ਦੀ ਪਾਥੀ ਤੇ ਰੱਖ ਲਿਆ, ਲੈ ਆਇਆ ਘਰੇ ਜਨਰੇਟਰ। ਹਾਂ, ਚੋਰੀ ਦੇ ਕਿੱਸੇ ਨਾ ਵੱਡੇ ਵੱਡੇ ਆ ਆਪਣੇ। ਹਾਂ,
ਲੱਤ ਤਾਂ ਤੂੰ ਘੜੀਸ ਕੇ ਤੁਰਦਾ, ਹੋਇਆ ਤੈਨੂੰ ਪੋਲੀਓ ਆ, ਤੂੰ ਕਿਵੇਂ ਜਨਰੇਟਰ ਲੱਤ ਤੇ ਰੱਖ ਲਿਆ?
ਵੱਡਾ ਦਾਰਾ ਸਿੰਘ।
ਭੂਤਨੀ ਉਹ ਇੱਥੇ ਲੱਤ ਤੇ ਰੱਖਿਆ, ਇੱਥੇ ਲੱਤ ਤੇ। ਹਾਂ, ਇਹ ਦਾਰਾ ਸਿੰਘ ਭੈਣ ਘਰੇ ਜੰਮਿਆ ਸੀਗਾ। ਹਾਂ, ਅਸੀਂ ਨੀ ਦਾਰਾ ਸਿੰਘ, ਦਾਰੇ ਸਿੰਘ ਨਾਲ ਫੈਟ ਹੋ ਗਈ ਸੀ ਮੇਰੀ। ਹਾਂ, ਵੀਹ ਸਾਲ ਦਾ ਐਕਸਪੀਰੀਅੰਸ ਹੈ ਮੈਨੂੰ ਦਾਰੇ ਸਿੰਘ ਨਾਲ ਫੈਟ ਦਾ। ਹਾਂ, ਗੱਲਾਂ ਕਰਦੇ ਆ ਇਹ ਨਾ, ਪੋਲੀਓ ਤਾਂ ਮੈਨੂੰ ਮਗਰੋਂ ਆਇਆ ਹੈ। ਵੱਡੇ ਆਏ ਆ, ਗੱਲਾਂ ਕਰਦੇ ਆ ਚਾਚੇ ਨਾਲ। ਭੂਤਨੀ ਨੂੰ ਜਿੱਥੇ ਮਰਜ਼ੀ ਆ ਜਾਣ। ਹਾਂ
ਚਾਚਾ ਮੈਨੂੰ ਕਹਿੰਦਾ ਨਾ ਜੇ ਮੈਨੂੰ ਕੋਈ ਰੱਸੇ ਨਾ ਐ ਕੱਸ ਕੇ ਬੰਨ ਜੇ ਤਾਂ ਮੈਂ ਐਂ ਖੋਲ ਜਾਂਦਾ।
ਹਾਂ, ਭੂਤਨੀ ਨੇ ਨਹੀਂ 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 ਕਿਹੜੀ ਗੱਲ ਆ, ਮੈਨੂੰ ਬੰਨਣੇ ਨਾ ਕੋਈ ਭਲਾ ਸੰਗਲ ਨਾਲ ਬੰਨਣੇ, ਮੈਂ ਤਾਂ ਖੁੱਲ ਜੂਗਾ।
ਹਾਂ ਚਾਚਾ, ਲਾ ਲਾ ਸ਼ਰਤ।
ਭੂਤਨੀ ਨੇ ਮੇਰੇ ਨਾਲ ਉਹਨੇ ਛੱਡਦਾ ਚਾਚੇ ਨਾਲ।
ਆਇਆ ਆਇਆ ਖਾਂ ਫਿਰ ਲੱਗੀ ਕੱਢ ਰੱਸਾ, ਕੱਢ ਰੱਸਾ।
ਆਇਆ ਆਇਆ ਲਾ ਛੱਡ। ਹਾਂ,
ਆ ਜਾ ਆ ਜਾ ਚਾਚਾ, ਆ ਜਾ ਆ ਜਾ।
ਚੱਲ ਭੂਤਨੀ ਨੇ ਕਿੱਥੇ ਬੰਨੇਗਾ ਚਾਚੇ ਨੂੰ? ਤੇਰਾ ਮੈਨੂੰ ਮੇਰੀ ਲੱਤ ਨਹੀਂ ਹੋਈ ਬੈਠੀ ਆ। ਉਹ ਮੈਂ ਨਾ ਦਾਣੇ ਦੂਣੇ ਸਿੰਘ ਵਾਲਿਆਂ ਨੂੰ ਐਂ ਲੂਟ ਨਹੀਂ ਲਗਾ ਦਿੰਦਾ ਸੀ।
ਇੱਥੇ ਆ ਇੱਥੇ।
ਕਿੱਥੇ ਬੰਨੇ ਆ? ਨਾਲ ਬੰਨ ਨਾ ਛੱਤ ਕਿੰਨੇ ਦੀ ਲਾਏਗਾ, ਨਾਲ ਬੰਨ ਨੇ। ਭੂਤਨੀ ਨਾ ਕੱਸ ਕੇ ਨਾ ਬੰਨ ਜਾਵੇ ਨਾ, ਮੈਂ ਐਂ ਕਰ ਦੂੰਗਾ। ਤੂੰ ਕੱਸ ਕੇ ਨਾ ਬੰਨਣਾ ਚਾਚੇ ਨੂੰ। ਹਾਂ, ਭੂਤਨੀ ਨਾ ਤੁਹਾਨੂੰ ਤਾਂ ਐਕਸਪੀਰੀਅੰਸ ਹੀ ਹੈ ਨਹੀਂ ਗਾ। ਇਹ ਬਾਹਾਂ ਨਾ ਪਿੱਛੇ ਕਰਾ ਲਓ। ਗੱਲਾਂ ਗੱਲਾਂ ਕਰਦੇ ਆ ਚਾਚੇ ਨਾਲ। ਹਾਂ, ਬਾਹਾਂ ਪਿੱਛੇ ਕਰਕੇ ਬੰਨ ਭੂਤਨੀ ਨੇ। ਆ ਚਾਚੇ ਨੂੰ ਸਿੱਖ ਲੈ ਕੁਛ। ਹਾਂ, ਬਾਹਾਂ ਲੂਣ ਕੇ ਨਾ ਬੰਨ ਨਹੀਂ ਕਹਿੰਦੇ, ਇਹਨੇ ਦਰਦ ਹੋਈ ਹੋਇਆ। ਬੰਨਣੇ ਬੰਨਣੇ। ਆਏ ਆਏ, ਉਹ ਭੂਤਨੀ ਨੇ ਬਾਂਹ ਨਾ ਖਿੱਚ ਚਾਚੇ ਨੂੰ। ਏ ਉਹ ਭੂਤਨੀ ਨੇ ਉਹਨੇ ਸੱਚੀ ਬੰਨ ਤਾਂ ਵੇ ਲੋਕੋ ਬਚਾ ਲਓ। ਆ ਬੰਨ ਲੈ ਆ, ਹੁਣ ਤੈਨੂੰ ਮੈਂ ਖੁੱਲ ਕੇ ਵਿਖਾਉਣਾ।
ਐ ਸਾਲੇ ਦਿਆ। ਓਏ ਅਪਤੇ ਖੁੱਲਿਆ ਨਹੀਂ ਆਂਦਾ ਯਾਰ, ਖੋਲੀ ਆ ਗਏ ਯਾਰ।
ਕਿੱਧਰ ਗਿਆ ਤੇਰਾ ਵੀਹ ਸਾਲ ਦਾ ਐਕਸਪੀਰੀਅੰਸ?
ਆ ਭਤੀਜ ਮਾਰ ਕੇ ਖੋਲ ਲਿਆ, ਉਹ ਤਾਂ ਮੈਂ ਉਹੀ ਕਰੀ ਜਾਂਦਾ ਸੀ।
ਹੁਣ ਤਾਂ ਤੈਨੂੰ ਦਾਰਾ ਸਿੰਘ ਹੀ ਖੋਲੂ।
ਉਹ ਭਤੀਜ ਮਜ਼ਾਕ ਕਰਦਾ ਸੀ ਮੈਂ। ਆਪਣੇ ਖੋਲ ਹੋਏ ਓਏ, ਉਹ ਭੂਤਨੀ ਨੇ ਬੰਨ ਕੇ ਟੰਨ ਗਏ ਓਏ, ਫਸ ਗਿਆ ਏ। ਕਿਵੇਂ ਖੋਲਾਂ? ਲੱਗਦਾ ਕਿੱਥੋਂ ਤਾਂ ਹੀ ਫਸਾ ਲਿਆ ਭੂਤਨੀ ਨੇ, ਖੁੱਲਿਆ ਵੀ ਨਹੀਂ ਜਾਂਦਾ।
ਅੱਜ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਜਿਹੜਾ ਉਹ ਜ਼ਰੂਰ ਕਰ ਦਿਓ ਜੇ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਓ ਜੇ। ਸੋ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਨਾਲ ਇੱਕ ਘੰਟੀ ਦਾ ਨਿਸ਼ਾਨ ਦਿੱਤਾ ਹੋਵੇਗਾ, ਉਸ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ Dhilwan Television ਦੇ ਨਾਲ। ਬਹੁਤ ਬਹੁਤ ਧੰਨਵਾਦ।